ਨੁਕਸਾਨ ਤੇ ਮੇਰੇ ਹਿਸਾਬ ਨਾਲ 5-6 ਹਜ਼ਾਰ ਕਿੱਲਾ, ਜ਼ਿਆਦਾ ਹੀ ਹੋਊਗਾ, ਘੱਟ ਨਹੀਂ। ਇਹਦਾ ਜਾਂ ਦਰਿਆ ਖਾਲਿਆ ਜਾਵੇ ਜਾਂ ਤੇ ਲਾਗੇ ਪੱਕਾ ਬੰਨ੍ਹ ਬੱਧੇ। ਚਾਰੇ ਦੀ ਮੁਸ਼ਕਲ ਆ ਰਹੀ ਜਿਹੜੇ ਬਾਈਕਾਂ ਵਾਲੇ ਵਿਚਾਰੇ ਤੇ ਜਿਹੜੇ ਪਿੰਡ ਵਾਲੇ ਵੀ ਲੋਕਾਂ ਦੀ ਕਈਆਂ ਦੀ ਮੰਡ 'ਚ ਹੀ ਪੈਲੀ ਆ ਤੇ ਉਹਨਾਂ ਨੂੰ ਮੁਸ਼ਕਲ ਆਉਣ ਡਈ, ਪੱਠੇ ਪੁੱਠੇ ਮਾਰੇ ਗਏ ਆ।
ਜਾਵੇ, ਜਿਹੜਾ ਨੁਕਸਾਨ ਹੋ ਚੁੱਕਾ ਉਹਦਾ ਜਾਇਜ਼ਾ ਲਿਆ ਜਾਵੇ, ਪ੍ਰੋਪਰ ਜਾਇਜ਼ਾ ਲੈ ਕੇ ਸਪੈਸ਼ਲ ਗਰਦੌਰੀ ਕਰਵਾਈ ਜਾਵੇ ਤੇ ਫੌਰੀ ਆਧਾਰ ਤੇ ਜਿਹੜਾ ਸਾਨੂੰ ਇਹਦਾ ਕੋਈ ਯੋਗ ਮੁਆਵਜ਼ਾ ਦਿੱਤਾ ਜਾਵੇ।
ਤੇ ਕਿ ਨਹੀਂ?
ਨਹੀਂ ਜੀ, ਹਲੇ ਤੱਕ ਕੋਈ ਨਹੀਂ। ਨਾਇਬ ਤਹਿਸੀਲਦਾਰ ਸਾਹਿਬ ਪਰਸੋਂ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਇੱਕ ਮੋਟਰ ਬੋਟ ਦਿੱਤੀ ਆ ਤੇ ਉਹਨਾਂ ਨੇ ਆਖਿਆ ਵੀ ਜਿਹੜਾ ਬੰਦਾ ਤੁਹਾਡੇ ਕੋਲ ਅੰਦਰ ਫਸਿਆ ਵਾ, ਉਹਨੂੰ ਰੈਸਕਿਊ ਕਰੋ।
ਹਾਂਜੀ ਭਾਜੀ, ਕੀ ਨਾਮ ਆਪਣਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ, ਪਿੰਡ ਮੁੰਡਾ ਪਿੰਡ ਆ, ਹਲਕਾ ਖਡੂਰ ਸਾਹਿਬ।
ਕੀ ਕਹਿਣਾ ਚਾਹੋਗੇ, ਫਸਲਾਂ ਤੁਹਾਡੀਆਂ ਬਰਬਾਦ ਹੋ ਚੁੱਕੀਆਂ ਨੇ ਪਿੱਛੇ, ਤਾਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਕਹਿਣਾ ਅਸੀਂ ਇਹ ਚਾਹੁੰਦੇ ਆ ਵੀ ਸਰਕਾਰ ਦਾ ਕੋਈ ਨੁਮਾਇੰਦਾ ਆਵੇ ਇੱਥੇ, ਕੋਈ ਐਮਐਲਏ ਆਵੇ, ਕੋਈ ਮੰਤਰੀ ਆਵੇ, ਕੋਈ ਐਮਪੀ ਆਵੇ, ਜਿਹੜਾ ਨੁਕਸਾਨ ਹੋ ਚੁੱਕਾ ਉਹਦਾ ਜਾਇਜ਼ਾ ਲਿਆ ਜਾਵੇ, ਪ੍ਰੋਪਰ ਜਾਇਜ਼ਾ ਲੈ ਕੇ ਸਪੈਸ਼ਲ ਗਰਦੌਰੀ ਕਰਵਾਈ ਜਾਵੇ ਤੇ ਫੌਰੀ ਆਧਾਰ ਤੇ ਜਿਹੜਾ ਸਾਨੂੰ ਇਹਦਾ ਕੋਈ ਯੋਗ ਮੁਆਵਜ਼ਾ ਦਿੱਤਾ ਜਾਵੇ ਕਿ ਪਹਿਲਾਂ ਵਾਂਗੂ ਸਾਨੂੰ ਪਹਿਲਾਂ ਵਾਲਾ 6800 ਰੁਪਏ ਵਾਲਾ ਲੋਲੀਪੌਪ ਨਾ ਦਿੱਤਾ ਜਾਵੇ। ਜੇ ਉਹੀ ਦੇਣਾ ਫਿਰ ਇੱਥੇ ਕੋਈ ਨਾ ਆਵੇ ਜੀ।
ਅੱਛਾ ਭਾਈ, ਗੱਲ ਕੀਤੀ ਹੈ 2023 ਵਿੱਚ ਵੀ ਨੁਕਸਾਨ ਹੋਇਆ ਸੀ ਤੁਹਾਡਾ, ਕੀ ਉਦੋਂ ਦਾ ਮੁਆਵਜ਼ਾ ਮਿਲਿਆ?
ਉਹੀ ਗੱਲ ਕਰ ਰਹੇ ਜੀ, ਜਿਹੜਾ 2023 ਦਾ ਮੁਆਵਜ਼ਾ ਸਾਨੂੰ 6800 ਰੁਪਏ ਮਿਲਿਆ ਸੀਗਾ, ਜਿਹਦੇ ਵਿੱਚੋਂ ਸਿਰਫ ਸਾਡੀ ਝੋਨੇ ਦੀ ਲਵਾਈ ਵੀ ਨਹੀਂ ਗੀ ਪੂਰੀ ਹੋਣ ਡਈ ਜੀ। 4-5 ਹਜ਼ਾਰ ਰੁਪਇਆ ਲਵਾਈ ਲੱਗ ਜਾਂਦੀ ਹੈ ਜੀ ਤੇ ਰੇਹਾਂ ਸਪਰੇਆਂ ਖਾਦਾਂ ਡੀਜ਼ਲ ਆਪਦੀ ਮਿਹਨਤ, ਉਹ 6800 ਨਾਲ ਕੁਝ ਨਹੀਂ ਬਣਦਾ ਜੀ। ਉਹਦੇ ਨਾਲ ਸਾਡੇ ਕੋਈ ਭਰਪਾਈ ਨਹੀਂ ਹੋਈ।
ਅਜੇ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜਾ ਇੱਥੇ ਕਿ ਨਹੀਂ?
ਨਹੀਂ ਜੀ, ਹਲੇ ਤੱਕ ਕੋਈ ਨਹੀਂ। ਨਾਇਬ ਤਹਿਸੀਲਦਾਰ ਸਾਹਿਬ ਪਰਸੋਂ ਸਾਡੇ ਕੋਲ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਇੱਕ ਮੋਟਰ ਬੋਟ ਦਿੱਤੀ ਆ ਤੇ ਉਹਨਾਂ ਨੇ ਆਖਿਆ ਵੀ ਜਿਹੜਾ ਬੰਦਾ ਤੁਹਾਡੇ ਕੋਲ ਅੰਦਰ ਫਸਿਆ ਵਾ, ਉਹਨੂੰ ਰੈਸਕਿਊ ਕਰੋ। ਤੇ ਉਹ ਅਸੀਂ ਬੰਦੇ ਰੈਸਕਿਊ ਕਰ ਲਏ ਆ, ਲੈਂਦੇ ਆ ਅੰਦਰ ਪਿੰਡ ਲੈਂਦੇ ਆ ਜੀ ਉਹ, ਤੇ ਬਾਕੀ ਕੋਈ ਨਹੀਂ ਉਦੋਂ ਬਾਅਦ ਚ ਜੀ ਆਇਆ ਸਾਡੇ ਕੋਲ।
ਕੀ ਨਾਮ ਆਪਣਾ?
ਲਵਪ੍ਰੀਤ ਸਿੰਘ।
ਲਵਪ੍ਰੀਤ, ਕਿੱਥੇ ਰਹਿੰਦੇ ਤੁਸੀਂ?
ਅਸੀਂ ਮੰਡ 'ਚ ਰਹਿੰਦੇ, ਥੱਲੇ ਮੁੰਡੇ ਪਿੰਡ ਬੈਂਕਾਂ 'ਚ।
ਹੁਣ ਜਿਵੇਂ ਪਾਣੀ ਆਇਆ ਤਾਂ ਫਿਰ ਕਿਵੇਂ ਦੀਆਂ ਦਿੱਕਤਾਂ ਆ ਰਹੀਆਂ ਨੇ?
ਬਹੁਤ ਪਰੇਸ਼ਾਨੀ ਆ ਜੀ। ਜਿਹੜੇ ਉੱਥੇ ਡੰਗਰ ਆ, 40 ਤੋਂ 50 ਡੰਗਰ ਆ ਸਾਰੀਆਂ ਬਾਈਕਾਂ ਦੇ, ਉਹਨਾਂ ਨੂੰ ਕੋਈ ਚਾਰਾ ਨਹੀਂ ਆ, ਕੁਛ ਨਹੀਂ ਆ, ਨਾ ਕੋਈ ਹਰਾ ਚਾਰਾ ਰਹਿ ਗਿਆ, ਨਾ ਕੋਈ ਸੁੱਕੀ ਤੂੜੀ ਆ। ਤੇ ਇਹ ਹੈ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਸੁੱਕਾ ਚਾਰਾ ਜਾਂ ਹਰਿਆ ਚਾਰਾ, ਤੂੜੀ ਵੀ ਸਾਡੀ ਰੁੜ ਗਈ ਆ।
ਤੂੜੀ ਰੁੜ ਗਈ ਹੈ।
ਤੇ ਹਜ਼ਾਰਾਂ ਹੀ ਏਕੜ ਜਿਹੜੀ ਇੱਥੇ ਮੁੰਡੇ ਚੌਂ ਪੰਜਾਂ ਪਿੰਡਾਂ ਦੀ ਫਸਲ ਜਿਹੜੀ ਤਬਾਹ ਹੋ ਗਈ। ਗੰਨਾ ਵੀ, ਝੋਨਾ ਜਿਹੜਾ 70-70 ਹਜ਼ਾਰ ਦਾ, 1.5-1.5 ਲੱਖ ਦਾ ਗੰਨਾ ਕਿੱਲੇ ਦਾ ਨਿਕਲਦਾ, ਹਜ਼ਾਰਾਂ ਹੀ ਏਕੜ ਜਿਹੜਾ ਤਬਾਹ ਹੋ ਗਿਆ। ਇਹ ਸਰਕਾਰ ਨੂੰ ਸਾਡੀ ਬੇਨਤੀ ਆ ਵੀ ਕੁਛ ਨਾ ਕੁਛ ਸਾਨੂੰ ਦਿੱਤਾ ਜਾਵੇ ਤੇ ਇਹ ਜਿਹੜਾ ਅੱਗੋਂ ਹਰੀ ਕਹਿੜ ਤੋਂ ਪਾਣੀ ਜਿਹੜਾ ਵੀ ਨਿਕਾਸੀ ਕੀਤੀ ਜਾਵੇ ਇਹਦੀ, ਉਹਦੀ ਡਾਫ ਲਾ ਕੇ ਸਾਨੂੰ ਡੋਬਿਆ ਜਾ ਰਿਹਾ।
ਤੇ ਵੀਰੇ, ਹਰ ਵਾਰੀ ਇਹੀ ਮੁਸ਼ਕਲ ਸਾਹਮਣੇ ਆਉਂਦੀ ਹੈ, ਤਾਂ ਪਿਛਲੀ ਵਾਰ ਵੀ 2023 ਦੇ ਵਿੱਚ ਵੀ ਤੁਸੀਂ ਇਸ ਮਾਰ ਦੇ ਵਿੱਚੋਂ ਗੁਜ਼ਰੇ ਹੋਵੋਗੇ, ਤਾਂ ਫਿਰ ਉਸ ਵੇਲੇ ਤੁਹਾਨੂੰ ਕੋਈ ਆਇਆ ਤੁਹਾਡੇ ਕੋਲ, ਮੰਡ ਦੇ ਵਿੱਚ ਆਇਆ ਹੋਵੇ, ਤੁਹਾਡੇ ਘਰਾਂ ਦੇ ਵਿੱਚ ਆਏ, ਕੋਈ ਪ੍ਰਸ਼ਾਸਨ ਅਧਿਕਾਰੀ ਪੁੱਜਾ ਹੋਵੇ?
ਹਾਂਜੀ ਹਾਂਜੀ, ਇਹ ਹਰ ਨਾ ਜੀ, ਇੱਕ ਵਾਰ NDRF ਆਈ ਤੇ ਉਦੋਂ 2023 ਚ, ਤੇ ਉਹ ਬੱਚੇ ਬੁੱਚੇ ਲੈ ਆਈ ਸਾਡੇ ਕੱਢ ਕੇ। ਉਦੋਂ ਬਾਅਦ ਚ ਕੁਛ ਨਹੀਂ, ਨਾ ਕੋਈ ਸਾਨੂੰ ਖਰਾਬਾ, ਨਾ ਕੋਈ ਕੁਛ। ਇਹ ਸਰਕਾਰ ਆਂਦੀ ਅਸੀਂ ਮੁਰਗੀ ਦੇ ਪੈਸੇ ਦੇਵਾਂਗੇ, ਕੁਛ ਨਹੀਂ ਦਿੱਤਾ ਅਜੇ ਤੱਕ। 2023 ਦਾ ਖਰਾਬਾ ਪੈਂਡਿੰਗ ਪਿਆ ਵਾ।
ਤੇ ਉਦੋਂ ਬਾਅਦ ਕੁਛ ਨਹੀਂ, ਪੈਲੀਆਂ 'ਚ ਰੇਤਾ ਮਸਾਂ ਹੀ ਲੋਕਾਂ ਨੇ ਸੂਤਰ ਕੀਤੀ। ਕਈਆਂ ਵਿਚਾਰਿਆਂ ਦੀਆਂ ਪੈਲੀਆਂ 'ਚ ਰੇਤਾ ਪਈ ਜਿਨ੍ਹਾਂ ਦੇ, ਉਹ ਹਲੇ ਤੱਕ ਮਤਲਬ ਨਹੀਂ ਸੂਤਰ ਆਈਆਂ, ਪੈਲੀਆਂ ਬਣੀਆਂ ਨਹੀਂ, ਉਹਨਾਂ ਦੀ ਪੈਲੀ 'ਚ ਫੇਰ ਰੇਤ ਪੈ ਗਈ ਹੈ। ਤੇ ਉਹ ਕੀ ਕਰਨਗੇ ਲੋਕ ਵਿਚਾਰੇ?
ਠੀਕ ਆ। ਹਾਂਜੀ ਸਰ। ਹਾਂਜੀ ਵੀਰੇ, ਕੀ ਨਾਮ ਆ?
ਗੁਰਪ੍ਰੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ?
ਕਹਿਣਾ ਇਹੋ ਹੀ ਚਾਹੁੰਦੇ ਵੀ ਸਾਨੂੰ ਉਹ ਜਿਹੜਾ ਖਰਾਬਾ ਸਾਨੂੰ 50-60 ਹਜ਼ਾਰ ਰੁਪਈਆ ਮਿਲੇ ਕਿੱਲੇ ਦਾ ਤੇ ਫਿਰ ਸਾਡਾ ਗੁਜ਼ਾਰਾ ਹੁੰਦਾ। ਨਹੀਂ ਤੇ ਨੁਕਸਾਨ ਤੇ ਮੇਰੇ ਹਿਸਾਬ ਨਾਲ 5-6 ਹਜ਼ਾਰ ਕਿੱਲਾ, ਜ਼ਿਆਦਾ ਹੀ ਹੋਊਗਾ, ਘੱਟ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਵੀਰੇ?
ਹਾਂਜੀ।
ਕਿ ਤੁਹਾਨੂੰ ਲੱਗਦਾ ਕਿ ਹਰ ਸਾਲ ਇਦਾਂ ਤੁਹਾਨੂੰ ਮਾਰ ਪੈਂਦੀ ਹੈ, ਕੋਈ ਪੁਖਤਾ ਪ੍ਰਬੰਧ ਹੋਣਾ ਚਾਹੀਦਾ ਇੱਥੇ?
ਚਾਹੀਦਾ ਜੀ, ਹੋਣਾ ਚਾਹੀਦਾ ਜੀ, ਜਾਂ ਦਰਿਆ ਖਾਲਿਆ ਜਾਵੇ ਜਾਂ ਉਹਦੇ ਲਾਗੇ ਪੱਕਾ ਬੰਨ੍ਹ ਬੱਧੇ, ਕੁਛ ਨਾ ਕੁਛ ਹੋਣਾ ਚਾਹੀਦਾ ਜੀ। ਹਾਂਜੀ।
ਤੇ ਹੁਣ ਫਿਰ ਚਾਰੇ ਚੂਰੇ ਦਾ ਕਿੱਦਾਂ, ਮੁਸ਼ਕਲ ਆ ਰਹੀ ਕਾਫੀ?
ਚਾਰੇ ਦੀ ਮੁਸ਼ਕਲ ਆ ਰਹੀ, ਜਿਹੜੇ ਬਾਈਕਾਂ ਵਾਲੇ ਵਿਚਾਰੇ ਤੇ ਜਿਹੜੇ ਪਿੰਡ ਵਾਲੇ ਵੀ ਲੋਕਾਂ ਦੀ ਕਈਆਂ ਦੀ ਮੰਡ 'ਚ ਹੀ ਪੈਲੀ ਆ ਤੇ ਉਹਨਾਂ ਨੂੰ ਮੁਸ਼ਕਲ ਆਉਣ ਡਈ, ਪੱਠੇ ਪੁੱਠੇ ਮਾਰੇ ਗਏ ਆ। ਹਾਂਜੀ।
ਤੇ ਲੋਕ ਲੈਂਦੇ ਬਾਹਰ ਉੱਥੇ ਜਿਹੜੇ ਕੋਈ ਹੈਗੇ?
ਹਾਂਜੀ, ਲੈ ਆਂਦੇ ਆ।
ਠੀਕ ਹੈ।
ਕੋਈ ਆ ਵਿਰਲਾ ਵਾਂਝਾ ਹੀ ਕੋਈ ਰਹਿ ਗਿਆ, ਬਾਕੀ ਸਭ ਆ ਗਏ। ਹਾਂਜੀ।